ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਮੌਕੇ ਸੰਤ ਸਮਾਜ ਅਤੇ ਸੰਤ ਮਲਕੀਤ ਨਾਥ ਜੀ ਦੀ ਹਾਜ਼ਰੀ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਪੰਜਾਬ ਤੋਂ ਧੂਣਾ ਸਾਹਿਬ ਟਰੱਸਟ ਵਾਲਮੀਕਿ ਆਸ਼ਰਮ ਦੇ ਆਗੂਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਨੂੰ ਅੱਠਵੀਂ ਵਾਰ ਡਿਮਾਂਡ ਨੋਟਿਸ ਦੇ ਚੁੱਕੇ ਹਾਂ ਕਿ ਜ਼ਮੀਨ ਮੰਦਰ ਦੀ ਨਿਸ਼ਾਨਦੇਹੀ ਕਰਵਾਈ ਜਾਏ, ਪਰ ਪ੍ਰਸ਼ਾਸਨ ਤੇ ਜੂੰ ਤੱਕ ਨਹੀਂ ਸਰਕ ਰਹੀ।
ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। जो हमसे टकराएगा चूर चूर हो जाएगा। जो हमसे टकराएगा चूर चूर हो जाएगा। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। जो हमसे टकराएगा चूर चूर हो जाएगा। जो हमसे टकराएगा चूर चूर हो जाएगा। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਇੱਕ ਮਿੰਟ ਜੀ, ਫੋਟੋ ਖਿੱਚ ਲੈਣੀ।
ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਡਿਵੈਲਪਮੈਂਟ ਦੀ ਜਿਹੜੀ ਉਹ ਮਸਲਾ ਚੱਲ ਰਿਹਾ ਵਾ, ਉਹਦੇ ਵਿੱਚ ਜਿਹੜੀ ਨਿਸ਼ਾਨਦਾਰੀ ਦਾ ਜਿਹੜਾ ਅਸੀਂ ਹਰ ਹਫਤੇ ਹਰ ਮਹੀਨੇ ਜਿਹੜਾ ਉਹ ਮੰਗ ਪੱਤਰ ਦੇ ਦੇ ਕੇ ਜਿਹੜਾ ਉਹ ਸਰਕਾਰ ਨੂੰ ਥੱਕ ਚੁੱਕੇ ਆ, ਕਿਉਂਕਿ ਪਿਛਲੇ ਮੰਗਲਵਾਰ ਵੀ ਉਹਨਾਂ ਨੇ ਜਿਹੜੀ ਨਿਸ਼ਾਨਦਾਰੀ ਇਹ ਕ- ਕੀਤੀ ਸੀ, ਆਏ ਹੀ ਕਰਨ ਵਾਸਤੇ, ਪਰ ਦੋ ਦਿਨਾਂ ਦਾ ਟਾਈਮ ਲੈ ਕੇ ਫੇਰ ਨਹੀਂ ਕੀਤੀ। ਹੁਣ ਅਸੀਂ ਉਹਨਾਂ ਨੂੰ ਕਿਉਂਕਿ ਅੱਠਾਂ ਦਿਨਾਂ ਦਾ ਟਾਈਮ ਦਿੰਦੇ ਆ ਕਿ ਅੱਠਾਂ ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹਦੀ ਨਿਸ਼ਾਨਦਾਰੀ ਆ ਉਹ ਹੋਣੀ ਚਾਹੀਦੀ ਆ, ਕਿ ਕਿਉਂਕਿ ਜਿਹੜੀ ਪਾਵਨ ਵਾਲਮੀਕ ਤੀਰਥ ਦੀ ਸਾਡੀ ਜਗ੍ਹਾ ਵਾ, ਉਹ ਸਾਨੂੰ ਵੀ ਪਤਾ ਲੱਗਿਆ ਵੀ ਕਿੱਥੋਂ ਕਿੱਥੋਂ ਤੱਕ ਸਾਡੀ ਜਗ੍ਹਾ ਵਾ। ਇਸ ਕਰਕੇ ਕਹਿੰਦੇ ਕਿ ਅੱਠਾਂ ਦਿਨਾਂ ਦੇ ਵਿੱਚ ਇਹਦੀ ਨਿਸ਼ਾਨਦਾਰੀ ਹੋਵੇ, ਨਹੀਂ ਤੇ ਜਿਹੜਾ ਉਹ ਸੰਘਰਸ਼ ਜਿਹੜਾ ਉਹ ਤੇਜ਼ ਕੀਤਾ ਜਾਏਗਾ।
ਅਹ ਮਹਾਰਾਜ ਜੀ, ਜਦੋਂ ਬਾਦਲ ਸਰਕਾਰ ਸੀ, ਤਕਰੀਬਨ ਤਿੰਨ ਸੌ ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਤੀਰਥ ਉੱਤੇ ਜਿਹੜਾ ਸਾਰਾ ਬਣਾਈ ਗਈ ਮੂਰਤੀ, ਜਿਹੜਾ ਵਿਕਾਸ ਕੀਤਾ ਗਿਆ ਸੀ। ਹੁਣ ਵੀ ਮੌਜੂਦਾ ਸਰਕਾਰ ਹੈ, ਕਿ ਉਹਨਾਂ ਕੋਲ ਫੰਡ ਨਹੀਂ ਹੈਗਾ ਕਿ ਜਾਂ ਇਹ ਮਿੱਠੀਆਂ ਗੋਲੀਆਂ ਜਿਹੜੀਆਂ ਤੁਹਾਨੂੰ ਹਫ਼ਤੇ ਬਾਅਦ ਦੇ ਰਹੇ ਆ?
ਇਹ ਕਿਉਂਕਿ ਤਿੰਨ ਸਾਲ ਹੋ ਗਏ ਆ, ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਨੇ ਇਕਲੇ ਚਵਾਨੀ ਵੀ ਨਹੀਂ ਜਿਹੜੀ ਇੱਥੇ ਲਾਈ। ਥੋੜਾ ਬਹੁਤਾ ਫੰਡ ਜਿਹੜਾ ਉਹ ਘੱਲਦੇ ਰਹੇ, ਉਹ ਵੀ ਪਹਿਲਾਂ ਜਿਹੜਾ ਉਹੋ ਹੀ ਵਰਤ ਰਹੇ ਰਹੇ ਆ। ਹੁਣ ਕਿ ਛੇ ਛੇ ਮਹੀਨਿਆਂ ਦੀਆਂ ਤੇ ਹਲੇ ਤਨਖਾਹਾਂ ਜਿਹੜੀਆਂ ਜ- ਆਪਣਾ ਦਿੱਤੀਆਂ ਨਹੀਂ ਆ, ਉਹ ਵੀ ਹੁਣ ਜਿਹੜੀਆਂ ਅਸੀਂ ਰੌਲਾ ਰੂਲਾ ਪਵਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਦਵਾਈਆਂ ਤਨਖਾਹਾਂ ਵੀ, ਕਿਉਂਕਿ ਇੱਥੇ ਫੰਡ ਇੱਕ ਰੁਪਈਆ ਨਹੀਂ ਅਜੇ ਤੱਕ ਉਹਨਾਂ ਨੇ ਲਾਇਆ। ਸਰਕਾਰ ਦਾ ਪੂਰਾ ਇੱਥੇ ਜਿਹੜਾ ਉਹ ਧਿਆਨ ਨਹੀਂ ਹੈਗਾ।
ਮਹਾਰਾਜ ਜੀ, ਕੀ ਕਾਰਨ ਸਮਝਦੇ ਹੋ, ਕਿਉਂ ਇਗਨੋਰ ਕਰਦੀ ਆ ਸਰਕਾਰ?
ਕਾਰਨ ਇਹ ਤੇ ਸਰਕਾਰ ਹੀ ਜਿਹੜੀ ਉਹ ਫੇਲ ਹੋ ਚੁੱਕੀ ਆ।
ਅੱਛਾ ਜੀ।
ਕਿਉਂਕਿ ਇੱਕ ਥਾਂ ਨਹੀਂ, ਹਰ ਥਾਂ ਇਹਨਾਂ ਨੂੰ ਕਹਿ ਰਹੇ ਕਿਤੇ ਵੀ ਜਿਹੜਾ ਕੰਮ ਨਹੀਂ ਹੋਇਆ। ਇੱਥੇ ਤੀਰਥ ਦਾ ਨਹੀਂ, ਸਾਡੇ ਨਾਲ ਇੱਥੇ ਉਹਨਾਂ ਨੇ ਖੁਦ ਆਣ ਕੇ ਇੱਥੇ ਕੇਜਰੀਵਾਲ ਨੇ ਵਾਅਦਾ ਕੀਤਾ। ਪਹਿਲੋਂ ਸਾਨੂੰ ਚੰਡੀਗੜ੍ਹ ਉਹਨਾਂ ਨੇ ਬੁਲਾਇਆ ਦਿੱਲੀ ਦੇ ਵਿੱਚ ਵੀ ਸਾਡੇ ਕੋਲ ਆਓ, ਸਾਡੀ ਸਰਕਾਰ ਬਣਾਓ ਤੇ ਜਿਹੜਾ ਸਾਈਨ ਬੋਰਡ ਜਿਹੜਾ ਤੁਹਾਡਾ ਆਣ ਕੇ ਭੰਗ ਕਰਾਂਗੇ।
ਜੀ ਜੀ
ਭੰਗ ਦੀ ਬਜਾਏ ਇੱਧਰ ਹਾਲੇ ਤੱਕ ਉਹਨਾਂ ਨੇ ਤਿੰਨ ਸਾਲ ਹੋ ਗਏ ਆ ਖਿਆਲ ਨਹੀਂ ਦਿੱਤਾ, ਕਿਉਂਕਿ ਮੋਸ਼ੀ ਇਹੋ ਹੀ ਆ ਕਿ ਖਰੇ ਦਲਿਤਾਂ ਦਾ ਤੀਰਥ ਆ, ਇਸ ਕਰਕੇ।
ਜੀ।
ਹਾਂਜੀ,
ਜਦੋਂ ਇਲੈਕਸ਼ਨ ਹੁੰਦੇ ਆ, ਦੇਖਿਆ ਜਾਂਦਾ ਕਿ ਤਕਰੀਬਨ ਹੀ ਜਿਹੜੇ ਕੈਂਡੀਡੇਟ ਖੜੇ ਹੁੰਦੇ ਆ ਇਲੈਕਸ਼ਨਾਂ ਦੇ ਵਿੱਚ, ਆ ਕੇ ਤੁਹਾਡੇ ਕੋਲ ਨਤਮਸਤਕ ਹੁੰਦੇ ਆ, ਆਸ਼ੀਰਵਾਦ ਲੈਂਦੇ ਆ, ਪਰ ਉਸ ਤੋਂ ਬਾਅਦ ਜਦੋਂ ਅਹੁਦੇਦਾਰੀਆਂ ਮਿਲ ਜਾਂਦੀਆਂ, ਜਿੱਤ ਜਾਂਦੀਆਂ, ਤੇ ਇੱਕਦਮ ਹੀ ਜਿਹੜਾ ਵਾ ਉਹ ਪਾਸਾ ਪਲਟ ਜਾਂਦੇ ਆ।
ਪਾਸਾ ਪਲਟ ਜਾਂਦੇ, ਫਿਰ ਉਹ ਕੁਰਸੀ ਦਾ ਜਿਹੜਾ ਉਹ ਨਸ਼ਾ ਹੋ ਜਾਂਦਾ ਵਾ, ਇਸ ਕਰਕੇ ਜਿਹੜੇ ਪਿੱਛੇ ਹੁੰਦੇ ਆ ਉਹਨਾਂ ਨੂੰ ਦੇਣੋਂ ਹਟ ਜਾਂਦੇ ਆ।
ਕੀ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜਾ ਤੀਰਥ ਐਸੇ ਲੋਕਾਂ ਨੂੰ ਜਿਹੜੇ ਆ ਮਤਲਬ ਪ੍ਰਸਤ ਲੋਕ ਆ ਉਹਨਾਂ ਨੂੰ ਪ੍ਰਵਾਨ ਕਰੇਗਾ?
ਨਹੀਂ ਨਹੀਂ, ਹੁਣ ਐਸਾ ਨਹੀਂ ਹੋਊਗਾ, ਕਿਉਂਕਿ ਵਾਲਮੀਕ ਸਮਾਜ ਜਿਹੜਾ ਉਹ ਜਾਗ ਚੁੱਕਾ ਵਾ। ਇਹ ਜੇ ਨਾ ਸਰਕਾਰ ਕਰੂਗੀ ਤਾਂ ਅਸੀਂ ਆਪਣੇ ਆਪ ਆਪਣੇ ਹਵਾਲੇ ਕਰਕੇ ਇਹਨੂੰ ਜਿਹੜਾ ਇਹਨੂੰ ਚਲਾਵਾਂਗੇ।
ਹੁਣ ਵੀ ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਗਿਆ ਵਾ ਵਿਕਾਸ ਵਾਸਤੇ, ਜੇ ਉਹ ਵਾਅਦਾ ਨਹੀਂ ਪੂਰਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ
ਆਉਣ ਵਾਲੇ ਸਮੇਂ 'ਚ ਦੱਸ ਦਿੱਤਾ ਵੀ ਅੱਠਾਂ ਦਿਨਾਂ ਬਾਅਦ ਜਿਹੜਾ ਇਹ ਸੰਘਰਸ਼ ਜਿਹੜਾ ਤੇਜ਼ ਹੋਊਗਾ।
ਕਾਨਫਰੰਸ ਦਾ ਵਿਸ਼ਾ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਾਵਨ ਵਾਲਮੀਕੀ ਤੀਰਥ ਭਗਵਾਨ ਮਾਰੀ ਭਗਵਾਨ ਵਾਲਮੀਕੀ ਮਹਾਰਾਜ ਦਾ ਉਹ ਸਥਾਨ ਹੈ ਜਿਹੜਾ ਕਿ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਬਣਿਆ ਹੈ। ਲੇਕਿਨ ਇਹ ਨੰਮੀ ਨਿਕੰਮੀ ਸਰਕਾਰ ਦੀ ਲਾਪਰਵਾਹੀ ਦਾ ਸਦਕਾ ਹੈ। ਅੱਜ ਪਾਵਨ ਵਾਲਮੀਕੀ ਤੀਰਥ ਵਿਖੇ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਬਾਥਰੂਮਾਂ ਦਾ ਦੇਖ ਲਓ, ਰੋਡ ਦੱਸਣ ਜੋ ਤਿੰਨ ਸੌ ਵੀਹ ਕਰੋੜ ਰੁਪਏ ਲਾ ਕੇ ਇਹ ਮੰਦਿਰ ਬਣਿਆ, ਲੇਕਿਨ ਪੱਥਰ ਅੱਜ ਥਾਂ ਥਾਂ ਤੇ ਗਿਰਦਾ ਪਿਆ, ਛੱਤਾਂ ਦੇ ਉੱਤੇ ਬੋਹੜ ਤੇ ਪਿੱਪਲ ਜੰਮਦੇ ਪਏ। ਇਹ ਲਾਪਰਵਾਹੀ ਦਾ ਸਿੱਟਾ ਹੈ। ਇੱਥੇ ਤੱਕ ਕਿ ਇਸ ਤੀਰਥ ਦੇ ਉੱਤੇ ਆਲੇ ਦੁਆਲੇ ਜੰਗਲੇ ਲੱਗੇ ਪਏ ਨੇ, ਜਿਹੜੇ ਲੋਕਾਂ ਦੇ ਰਾਹ ਘਰਾਂ ਦੇ ਬੰਦ ਕੀਤੇ ਸੀਗੇ ਕਿ ਪਰਕਰਮਾ ਵਿੱਚ ਕੋਈ ਇੰਟਰਫੇਅਰ ਨਾ ਕਰੇ, ਲੇਕਿਨ ਉਹਨਾਂ ਨੂੰ ਗੇਟ ਬਣਾ ਕੇ ਦਿੱਤੇ ਪਏ ਹਨ। ਅਸੀਂ ਸਰਕਾਰ ਕੋਲੋਂ ਤਿੰਨਾਂ ਸਾਲਾਂ ਤੋਂ ਮੰਗ ਕਰਦੇ ਪਏ ਹਾਂ ਕਿ ਤੀਰਥ ਦੀ ਨਿਸ਼ਾਨਦੇਹੀ ਕਰਵਾਈ ਜਾਵੇ, ਲੇਕਿਨ ਨਿਕੰਮੀ ਸਰਕਾਰ ਵੱਲੋਂ ਦੋ ਵਾਰੀ ਨਿਸ਼ਾਨਦੇਹੀ ਕਰਾਉਣ ਵਾਸਤੇ ਟੀਮਾਂ ਆਈਆਂ, ਲੇਕਿਨ ਮਹੰਤ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਪਏ ਆ, ਉਹ ਨਿਸ਼ਾਨਦੇਹੀ ਨਹੀਂ ਹੋਣ ਦਿੰਦੇ। ਇਹ ਸਿੱਟਾ ਕੀ ਹੈ? ਇਹ ਰਿਜ਼ਲਟ ਕੀ ਨਿਕਲਦਾ ਇਹਦਾ ਕਿ ਸਰਕਾਰ ਕੁਛ ਕਰਨ ਜੋਗੀ ਨਹੀਂ, ਕਾਰਨ ਇਹ ਤੀਰਥ ਦਲਿਤਾਂ ਦਾ ਹੈ। ਲੇਕਿਨ ਅੱਜ ਅਸੀਂ ਸਰਕਾਰ ਕੋਈ ਮੰਗ ਕਰਦੇ ਹਾਂ, ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਨਿਸ਼ਾਨਦੇਹੀ ਨਾ ਹੋਈ, ਇੱਥੇ ਡਿਵੈਲਪਮੈਂਟ ਸ਼ੁਰੂ ਨਾ ਹੋਈ ਤੇ ਸੰਘਰਸ਼ ਫੇਰ ਤੇਜ਼ੀ ਦੇ ਨਾਲ ਸ਼ੁਰੂ ਕਰਾਂਗੇ, ਜਿਹੜਾ ਸੰਘਰਸ਼ ਇਹਨਾਂ ਕੋਲ ਸਾਂਭਿਆ ਵੀ ਨਹੀਂ ਜਾਵੇਗਾ। ਖਾਸ ਤੌਰ ਤੇ ਭੰਡਾਰੀ ਪੁਲ ਇੱਕ ਇਹੋ ਜਿਹਾ ਹੈ ਕਿ ਜਿਹੜਾ ਸ਼ਹਿਰ ਨੂੰ ਕੱਟ ਆਫ ਕਰਦਾ ਹੈ। ਫਿਰ ਭੰਡਾਰੀ ਪੁਲ ਤੇ ਲੱਗਾ ਹੈ ਜਾਮ, ਇਹਨਾਂ ਨੂੰ ਦੱਸ ਦੇਵੇਗਾ ਕਿ ਤੁਸੀਂ ਪਾਵਨ ਵਾਲਮੀਕੀ ਤੀਰਥ ਵਾਲੇ ਪਾਸੇ ਕਦੋਂ ਧਿਆਨ ਕਰਨਾ, ਤੁਹਾਡੀ ਅਣਗਹਿਲੀ, ਤੁਹਾਡੀਆਂ ਜਿਹੜੀਆਂ ਬੰਦ ਅੱਖਾਂ ਕਦੋਂ ਖੁੱਲ੍ਹਣੀਆਂ ਹਨ। ਕਿ ਸਾਰਾ ਹੀ ਸੰਤ ਸਮਾਜ ਦੀ ਵੀ ਮੰਗ ਹੈ, ਸਾਰੇ ਸਮਾਜ ਦੀ ਮੰਗ ਹੈ, ਤੀਰਥ ਦੀ ਨਿਸ਼ਾਨਦੇਹੀ ਕੀਤੀ ਜਾਵੇ ਜਿਹਦੇ ਨਾਲ ਨਜਾਇਜ਼ ਕਬਜ਼ੇ ਹਟਣ, ਨਾਲੇ ਤੀਰਥ ਦਾ ਪ੍ਰਬੰਧ ਠੀਕ ਢੰਗ ਨਾਲ ਹੋਵੇ। ਜੇ ਸਰਕਾਰ ਇੱਥੇ ਤਨਖਾਹਾਂ ਨਹੀਂ ਦੇ ਸਕਦੀ, ਇਹਦੀ ਬੇਅਦਬੀ ਬੰਦ ਨਹੀਂ ਕਰ ਸਕਦੀ, ਇੱਥੇ ਅਣਗਹਿਲੀ ਰੱਖੀ ਪਈ ਆ, ਤੇ ਪਾਵਨ ਵਾਲਮੀਕੀ ਤੀਰਥ ਵਾਲਮੀਕੀ ਸਮਾਜ ਸੰਤ ਸਮਾਜ ਦੇ ਹਵਾਲੇ ਕਰ ਦੇਵੇ। ਸੰਤ ਸਮਾਜ ਟਾਈਮ ਸਿਰ ਤਨਖਾਹਾਂ ਵੀ ਦੇਵੇਗਾ, ਇੱਥੇ ਦੀ ਬੇਅਦਬੀ ਇਹਦੀ ਮਰਿਆਦਾ ਨੂੰ ਕਾਇਮ ਰੱਖੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੌਜੂਦਾ ਸਰਕਾਰ ਹਰ ਵੇਲੇ ਹਰ ਪ੍ਰੈਸ ਕਾਨਫਰੰਸ ਵਿੱਚ ਕਿਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਫੰਡ ਦਿੱਤੇ ਜਾ ਰਹੇ ਆ, ਧਾਰਮਿਕ ਸਥਾਨਾਂ ਵਾਸਤੇ ਹੀ ਕਿਉਂ ਜਿਹੜਾ ਇਹ ਅਣਗਹਿਲੀ ਜਿਹੜੀ ਹੈ ਨਲਾਇਕੀ ਵਰਤੀ ਜਾਂਦੀ,
ਐਕਚੁਅਲੀ ਹੈ
ਜਦੋਂ ਕਿ ਵਾਲਮੀਕੀ ਤੀਰਥ ਜਿਹੜਾ ਹੈ ਸਮੂਹ ਦੇਸ਼ ਵਾਸੀਆਂ ਦਾ ਇੱਕ ਬੜਾ ਮਹੱਤਵਪੂਰਨ ਜਿਹੜਾ ਇਹ ਅਹ, ਤੀਰਥ ਸਥਾਨ ਹੈ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਜਦੋਂ ਮੰਦਰ ਬਣਿਆ, ਸਾਲਾਨਾ ਮੇਨਟੇਨ ਵਾਸਤੇ ਪੰਜ ਕਰੋੜ ਰੁਪਈਆ ਸਾਲ ਦਾ ਆਉਣਾ ਤੈਅ ਹੋਇਆ ਸੀ। ਟੂਰਿਜ਼ਮ ਪਾਰਟੀ, ਟੂਰਿਜ਼ਮ ਸਰਕਾਰ ਨੇ, ਟੂਰਿਜ਼ਮ ਨੇ ਮਹਿਕਮੇ ਨੇ ਪੈਸੇ ਦੇਣੇ ਹੈ, ਲੇਕਿਨ ਸਰਕਾਰ ਦੀ ਅਣਗਹਿਲੀ, ਦਲਿਤਾਂ ਦੇ ਤੀਰਥ ਦੀ ਵਜ੍ਹਾ ਕਰਕੇ ਕੋਈ ਪੈਸਾ ਨਾ ਤੇ ਮੰਗ ਕੀਤੀ। ਜਿਹੜਾ ਇੱਥੇ ਦਾ ਚੇਅਰਮੈਨ ਆ ਉਹ ਪੰਜਾਬ ਦਾ ਮੁੱਖ ਮੰਤਰੀ ਆ, ਜਿਹੜੇ ਮੈਂਬਰ ਬਣਾਏ ਪਏ ਨੇ ਛੇ, ਉਹ ਸਮਾਜ ਦੇ ਨਹੀਂ ਹੈ, ਨਾ ਉਹਨਾਂ ਨੂੰ ਇੰਟਰਸਟ ਹੈ ਤੀਰਥ ਨਾਲ, ਨਾ ਵਾਲਮੀਕ ਮਹਾਰਾਜ ਦੇ ਸਮਾਜ ਦੇ ਵਿੱਚੋਂ ਹਨ। ਅਸੀਂ ਕਹਿੰਦੇ ਕਿ ਉਹਨੂੰ ਭੰਗ ਕਰਕੇ ਕੌਮ ਦੇ ਹੀ ਮੈਂਬਰ ਬਣਨ, ਜਿਨ੍ਹਾਂ ਨੂੰ ਤੀਰਥ ਦਾ ਦਰਦ ਹੋਵੇ, ਵਾਲਮੀਕ ਭਗਵਾਨ ਮਹਾਰਾਜ ਦਾ ਡਰ ਹੋਵੇ। ਧੰਨਵਾਦ।
ਤੇ ਆਪ ਉਹਦਾ ਵਿਸ਼ਾ।
आज की प्रेस कॉन्फ्रेंस का विषय हमारे यहाँ ओम प्रकाश गब्बर जी ने बहुत डिटेल से, क्योंकि वो संबंधित है यहाँ, और मूल एक बात उठाई है बुनियादी, चाहे घर हो चाहे कोई बड़ी इमारत हो, जब तक उसकी निशानदेही नहीं है, पता ही नहीं कि कितनी ज़मीन है, उसकी बाउंड्री कहाँ है, उसकी बाउंड्री में जायज़ कितनी चीज़ें हैं, नाजायज़ कितनी चीज़ें हैं, तो उसका कोई अगला कदम नहीं उठाया जा सकता। बुनियादी बात उठाई, और ये डिमांड्स नहीं कि कोई मांग से उठा दी, कोई धरने से, इसका ऑर्डर लिया गया बाकायदा, और ऑर्डर को भी जो ऑफिसर है वो डिसओबे कर रहे हैं, यानी अदालत की अवमानना कर रहे हैं। और दूसरा ये सोचते हैं कि शायद इनको ज़्यादा समझ समझ है नहीं, मगर अब जो कोर्ट के थ्रू आ रहे हैं लोग, तो किसी समन से ही आ रहे हैं। तो आज का विषय यही था कि निशानदेही करने वो आए थे, बहाना करके निकल गए। दो दिन का समय दिया था और आज हमारे सारे संत भी यहाँ मौजूद हैं और भी हमारे लीडर भी मौजूद हैं। यहाँ जो कहा गया कि आठ दिन का समय है और आठ दिन के समय के बाद अगर ये निशानदेही नहीं होती आठ दिनों के अंदर अंदर, तो जो संघर्ष होगा उसकी जिम्मेवारी फिर सरकार पे।